ਜੈ ਸਾਈ ਰਾਮ। ਅਸੀਂ ਸ਼੍ਰੀ ਸਾਈ ਸੇਵਾ ਦਲ ਰਜਿਸਟਰ ਬਠਿੰਡਾ ਵੱਲੋਂ ਅੱਜ ਸਾਡੇ ਬਠਿੰਡਾ ਵਪਾਰ ਮੰਡਲ ਦੇ ਪ੍ਰਧਾਨ ਜੀਵਾ ਰਾਮ ਅ, ਜੀਵਨ ਗੋਇਲ ਜੀ ਨੂੰ ਅੱਜ ਆਪਣਾ ਸਮਰਥਨ ਦੇਣ ਆਏ ਹਾਂ ਕਿ ਜਿਹੜਾ ਪੰਦਰਾਂ ਅਗਸਤ ਦਾ ਇਹਨਾਂ ਵੱਲੋਂ ਬੰਦ ਦਾ ਕਾਲ ਹੈ ਟੋਅ ਵੈਨਾਂ ਦੇ ਖਿਲਾਫ, ਜਿਹੜਾ ਕਿ ਗੁੰਡਾਗਰਦੀ ਕਰ ਰਹੇ ਹੈ ਤੇ ਬਾਜ਼ਾਰਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮਾਂ ਚੱਲ ਰਹੀਆਂ ਹੈ, ਆਮ ਲੋਕ ਆਉਣ ਤੋਂ ਵੀ ਘਰ- ਘਬਰਾਉਂਦੇ ਹੈ, ਤਾਂ ਉਹਦੇ ਵਾਸਤੇ ਜਿਹੜਾ ਪੰਦਰਾਂ ਅਗਸਤ ਦਾ ਇਹਨਾਂ ਵੱਲੋਂ ਬੰਦ ਦਾ ਐਲਾਨ ਕੀਤਾ ਗਿਆ ਬਠਿੰਡੇ ਦਾ, ਅਸੀਂ ਸਾਰੀ ਸੰਸਥਾ ਜਿਹੜੀ ਸਾਡੀ ਸ਼੍ਰੀ ਸਾਈ ਸੇਵਾ ਦਲ ਹੈ, ਉਹਦੇ ਹਰ ਵੋਲੰਟੀਅਰ ਵੱਲੋਂ ਅਸੀਂ ਇਹਨਾਂ ਨੂੰ ਸਮਰਥਨ ਦੇਣ ਆਏ ਹਾਂ ਕਿ ਉਸ ਦਿਨ ਪੰਦਰਾਂ ਅਗਸਤ ਨੂੰ ਕੋਈ ਵੀ ਸਾਡਾ ਵੋਲੰਟੀਅਰ ਜਿਹੜਾ ਆਪ ਦੁਕਾਨਦਾਰ ਹੈ ਜਾਂ ਕੋਈ ਦੁਕਾਨ ਤੇ ਕੰਮ ਕਰਦਾ, ਉਸ ਦਿਨ ਦੁਕਾਨ ਤੇ ਵੀ ਨਹੀਂ ਜਾਏਗਾ ਤੇ ਪੂਰੇ ਬੰਦ ਦੇ ਵਿੱਚ ਅਸੀਂ ਸਮਰਥਨ ਕਰਾਂਗੇ। ਇਹਨਾਂ ਵੱਲੋਂ ਜੋ ਵੀ ਕੋਈ ਸਾਡੀ ਡਿਊਟੀ ਲਗਾਈ ਜਾਏਗੀ ਸਾਈ ਸੇਵਾ ਦਲ ਦੀ, ਅਸੀਂ ਉਹਦੇ ਤੇ ਵੀ ਪੂਰੇ ਉਤਰਾਂਗੇ। ਪਿਛਲੇ ਸਾਲ ਵੀ ਪੰਦਰਾਂ ਅਗਸਤ ਨੂੰ ਅਸੀਂ ਪੂਰੇ ਸਾਰੇ ਮੈਂਬਰਾਂ ਦੇ ਨਾਲ ਇੱਥੇ ਵਪਾਰ ਮੰਡਲ ਦੇ ਸਹਿਯੋਗ ਨਾਲ ਸੀਗੇ, ਖੜੇ ਸੀਗੇ ਉੱਥੇ ਫਾਇਰ ਬ੍ਰਿਗੇਡ ਚੌਂਕ ਦੇ ਵਿੱਚ। ਐਤਕੀ ਵੀ ਜੋ ਵੀ ਸਾਡੀ ਸੇਵਾ ਲੱਗੇਗੀ ਜਾਂ ਉਸ ਸਮਰਥਨ 'ਚ ਜੋ ਵੀ ਕੁਛ ਇਹਨਾਂ ਦੀ ਡਿਊਟੀ ਸਾਡੇ ਵੱਲੋਂ ਲਾਈ ਜਾਊਗੀ, ਅਸੀਂ ਜ਼ਰੂਰ ਕਰਾਂਗੇ। ਬਠਿੰਡਾ ਇੱਕ ਇਹੋ ਜਿਹਾ ਸ਼ਹਿਰ ਬਣ ਗਿਆ ਪੂਰੇ ਇੰਡੀਆ ਦੇ ਵਿੱਚ ਜਿੱਥੇ ਕਿ ਅੰਧਾ, ਬੋਲਾ, ਗੂੰਗਾ ਪ੍ਰਸ਼ਾਸਨ ਹੈਗਾ, ਜਿਨ੍ਹਾਂ ਨੂੰ ਵਪਾਰੀਆਂ ਦਾ ਕੋਈ ਦੁੱਖ ਨਹੀਂ ਦਿਖਦਾ ਪਿਆ। ਟੈਕਸ ਇਹ ਦਿੰਦੇ ਨੇ ਪਰ ਉਹ ਐ ਸ਼ੋਅ ਕਰਦੇ ਨੇ, ਉਹਨਾਂ ਦੀ ਸੈਲਰੀ ਉਹਨਾਂ ਨੂੰ ਐ ਨਹੀਂ ਪਤਾ ਵੀ ਇਹਨਾਂ ਟੈਕਸਾਂ ਨਾਲ ਹੀ ਚੱਲਦੀ ਹੈ, ਪਰ ਉਹ ਇਹਨਾਂ ਦਾ ਇੱਕ ਵੀ ਜਿਹੜਾ ਜੈਨੂਅਨ ਮੁੱਦਾ ਹੈ ਉਹਦੇ ਤੇ ਵਿਚਾਰ ਕਰਨ ਨੂੰ ਰਾਜ਼ੀ ਨਹੀਂ ਹੈ। ਪਤਾ ਨਹੀਂ ਇਹੋ ਜਿਹਾ ਕੰਟਰੈਕਟਰ ਦੀ ਉਹਦੇ ਫੇਵਰ ਦੇ ਵਿੱਚ ਕਿਉਂ ਖੜੇ ਨੇ। ਐਨੀਹੋ, ਜੋ ਨਿਆਂ ਪ੍ਰਣਾਲੀ ਦੇ ਵਿੱਚ ਅਸੀਂ ਕੇਸ ਲਾਇਆ ਹੋਇਆ ਹੈ ਸਾਰੇ ਮੈਂਬਰਾਂ ਨੇ ਮਿਲ ਕੇ, ਉਹ ਵੀ ਕਿਤੇ ਨਾ ਕਿਤੇ ਪੂਰਤਾ ਚੜੂਗਾ, ਪਰ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਕਿ ਵਪਾਰੀਆਂ ਦੇ ਨਾਲ ਜੇ ਸਮਰਥਨ ਨਾਲ ਖੜੇ ਹੋਣਗੇ, ਕੋਈ ਵਪਾਰੀ ਧੱਕਾ ਨਹੀਂ ਬਰਦਾਸ਼ਤ ਕਰ ਸਕਦਾ। ਬਾਕੀ ਤੁਸੀਂ ਜੋ ਮਰਜ਼ੀ ਕੁਝ ਕਰ ਲਓ ਉਹਨਾਂ ਤੋਂ, ਜੇ ਸਾਨੂੰ ਪਿਆਰ ਨਾਲ ਕਹਿ ਦੇਣ ਵੀ ਗੱਡੀ ਇੱਥੇ ਨਹੀਂ ਲਾਣੀ, ਕੋਈ ਨਹੀਂ ਲਾਊਗਾ। ਪਰ ਜਿਹੜਾ ਟੋ ਵੈਨ ਦਾ ਜਿਹੜਾ ਟਾਈਮ ਹੈ ਉਹ ਵੀ ਮੁਕੰਮਲ ਨਹੀਂ ਹੁੰਦਾ, ਉਦੋਂ ਪਹਿਲਾਂ ਟੋ ਕਰ ਲੈਂਦੇ ਆ। ਵਪਾਰੀ ਪਰੇਸ਼ਾਨ ਹੁੰਦਾ ਵੀ ਉਹਦਾ ਗਾਹਕ ਛੱਡ ਕੇ ਕਾਰ ਕੰਨੀ ਚਲਾ ਜਾਂਦਾ, ਉਹ ਆਪਦਾ ਵਿਚਾਰਾ ਬੈਠਾ ਰਹਿੰਦਾ। ਤੇ ਇਸ ਕਰਕੇ ਸਾਡੀ ਤਾਂ ਪ੍ਰਸ਼ਾਸਨ ਨੂੰ ਫੇਰ ਵੀ ਗੁਜ਼ਾਰਿਸ਼ ਰਹੂਗੀ, ਪਰ ਜੇ ਨਹੀਂ ਸਮਝਦਾ ਤਾਂ ਪੰਦਰਾਂ ਅਗਸਤ ਦਾ ਜਿਹੜਾ ਸਾਡਾ ਬੰਦ ਹੈ ਉਹਦੇ 'ਚ ਸਾਡਾ ਸਹਿਯੋਗ ਪੂਰਾ ਰਹੂਗਾ। ਜੈ ਸਾਈ ਰਾਮ।